ਪਟਿਆਲੇ ਦੇ ਵਿੱਚ ਅੱਧੀ ਰਾਤ ਨੂੰ ਇੱਕ ਥਾਰ, ਜਿਹਨੂੰ ਇੱਕ ਕੁੜੀ ਚਲਾ ਰਹੀ ਸੀ, ਇੱਕ ਕੁੜੀ ਦਾ ਹੀ ਮੌਤ ਦਾ ਕਾਰਨ ਬਣ ਗਈ। ਉਸ ਰਾਤ ਕਾਲੀ ਥਾਰ, ਇੱਕ ਕੁੜੀ, ਕਿ ਜਿਹੜੀ ਕੁੜੀ ਦੀ ਜਾਨ ਲੈ ਲਈ, ਉਹ ਕੁੜੀ ਜਿਹੜੀ ਮੈਡੀਕਲ ਦੀ ਪੜ੍ਹਾਈ ਕਰ ਰਹੀ ਸੀ।
ਅਚਾਨਕ ਇੱਕ ਉਹਨਾਂ ਦਾ ਜਿਹੜੀ ਟੱਕਰ ਹੈਗੀ ਇੱਕ ਥਾਰ ਗੱਡੀ ਦੇ ਨਾਲ ਹੋ ਗਈ। ਡਾਕਟਰ ਮੀਨਾਕਸ਼ੀ, ਉਹਦੀ ਮੌਕੇ ਤੇ ਡੈਥ ਹੋ ਗਈ। ਜਿਹੜੀ ਥਾਰ ਗੱਡੀ ਹੈ ਉਹਨੂੰ ਨੋਮੀਨੇਟ ਕਰਕੇ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ।
ਮੌਤ ਕੁੜੀ ਦੀ ਮੌਕੇ ਤੇ ਹੋਈ ਹੈ ਜਾਂ ਹਸਪਤਾਲ ਤੇ ਜਾ ਕੇ ਹੋਈ ਹੈ? ਕਿਵੇਂ ਲੱਗਿਆ ਜੀ ਥਾਰ ਨੂੰ ਕੁੜੀ ਚਲਾ ਰਹੀ ਸੀ? ਕਿਉਂਕਿ ਕਈ ਵਾਰ ਹੁੰਦਾ ਡਰਾਈਵਰ ਬਦਲ ਦਿੱਤਾ ਜਾਂਦਾ ਹੈ।
ਪੂਰੇ ਤੱਥ ਸਾਹਮਣੇ ਆਏ ਨੇ ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਲੜਕੀ ਚਲਾ ਰਹੀ ਸੀਗੀ, ਜਿਹੜੀ ਡਰਾਈਵਰ ਸੀਗੀ। ਗੱਡੀ ਦੀ ਸਪੀਡ ਤਕਰੀਬਨ 80-100 ਦੇ ਨੇੜੇ ਸੀ।
ਕੁੜੀ ਹੈ ਜਿਹਨੇ ਹਿੱਟ ਕੀਤਾ ਕੁੜੀ ਨੂੰ, ਕੀ ਉਹਦਾ ਮੈਡੀਕਲ ਹੋਇਆ? ਕੋਈ ਲੱਗਿਆ ਪਤਾ ਕੋਈ ਨਸ਼ੀਲੀ ਚੀਜ਼ ਤਾਂ ਨਹੀਂ ਲਈ ਹੋਈ ਸੀ? ਪੁਲਿਸ ਤੇ ਵੀ ਲੱਗੇ ਕਿ ਬਹੁਤ ਜ਼ਿਆਦਾ ਸਮਾਂ ਲੈ ਲਿਆ ਪੁਲਿਸ ਨੇ ਇਸ ਕੇਸ ਨੂੰ ਸੋਲਵ ਕਰਦਿਆਂ।
ਨਹੀਂ ਸਰ, ਬਹੁਤ ਜ਼ਿਆਦਾ ਸਮਾਂ ਨਹੀਂ ਲਿੱਤਾ, because ਮੈਂ ਤੁਹਾਨੂੰ ਦੱਸ ਰਹੀ ਹਾਂ ਇੱਕ ਰਾਤ ਵਿੱਚ ਬੱਸ ਸਸਪੈਂਡ ਹੋਈ ਆ ਸਾਡੀ। ਕਿ ਜਿਹੜੇ ਹੁੱਲੜਬਾਜੀ ਕਰਨ ਵਾਲੇ ਇਸ ਏਰੀਏ ਦੇ ਵਿੱਚ ਜਾਂ ਕਿਤੇ ਵੀ ਜਾਣਗੇ, ਉਹ ਆਪਣਾ ਸੋਚ ਸਮਝ ਕੇ ਆਣ।
ਪਟਿਆਲੇ ਦੇ ਵਿੱਚ ਅੱਧੀ ਰਾਤ ਨੂੰ ਇੱਕ ਥਾਰ, ਜਿਹਨੂੰ ਇੱਕ ਕੁੜੀ ਚਲਾ ਰਹੀ ਸੀ, ਇੱਕ ਕੁੜੀ ਦਾ ਹੀ ਮੌਤ ਦਾ ਕਾਰਨ ਬਣ ਗਈ। ਪੂਰਾ ਮਾਮਲਾ ਸਮਝਦੇ ਆ, ਮੇਰੇ ਨਾਲ ਨੇ SHO Navdeep Kaur, ਜਿਨ੍ਹਾਂ ਨੇ ਇਸ ਕੇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਹੜੇ ਪਤਨ ਗੱਲ ਲੱਗੀ ਹੈ, ਪੂਰੀ ਗੱਲਬਾਤ ਕਰਦੇ ਆ। ਮੈਡਮ, ਉਸ ਰਾਤ ਕਾਲੀ ਥਾਰ, ਇੱਕ ਕੁੜੀ, ਉਹਦੀ ਜਿਹੜੀ ਜ਼ਿੰਦਗੀ ਤੇ ਮੌਤ ਦਾ ਸਵਾਲ ਇਸ ਤਰ੍ਹਾਂ ਨਾਲ ਹੋਇਆ, ਉਹ ਘਟਨਾ ਇਹ ਹੋਈ ਕਿ ਜਿਹੜੀ ਕੁੜੀ ਦੀ ਜਾਨ ਲੈ ਲਈ, ਉਹ ਕੁੜੀ ਜਿਹੜੀ ਮੈਡੀਕਲ ਦੀ ਪੜ੍ਹਾਈ ਕਰ ਰਹੀ ਸੀ।
ਇਹਦੇ ਵਿੱਚ ਸਾਡੇ ਏਰੀਏ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਤਿੰਨ ਮੈਡੀਕਲ ਸਟੂਡੈਂਟਸ ਆਪਣੇ ਘਰੇ ਵਾਪਸ ਜਾ ਰਹੀਆਂ ਸੀ ਆਫਟਰ ਐਗਜ਼ਾਮੀਨੇਸ਼ਨ, ਜਿਨ੍ਹਾਂ ਦੇ ਵਿੱਚੋਂ ਇੱਕ ਅਚਾਨਕ ਇੱਕ ਉਹਨਾਂ ਦਾ ਜਿਹੜੀ ਟੱਕਰ ਹੈਗੀ ਇੱਕ ਥਾਰ ਗੱਡੀ ਦੇ ਨਾਲ ਹੋ ਗਈ। ਲੇਟਰ ਔਨ ਜਿਹੜੀ ਉਹ ਇੱਕ ਲੜਕੀ ਹੈ ਉਹਨਾਂ ਵਿੱਚੋਂ ਥਰਡ ਈਅਰ ਦੀ ਸਟੂਡੈਂਟ ਡਾਕਟਰ ਮੀਨਾਕਸ਼ੀ, ਉਹਦੀ ਮੌਕੇ ਤੇ ਡੈਥ ਹੋ ਗਈ, ਬਾਕੀ ਦੋ ਐਡਮਿਟ ਕਰਾ ਦਿੱਤੀਆਂ ਗਈਆਂ। ਅਸੀਂ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਥਾਰ ਗੱਡੀ ਹੈ ਉਹਨੂੰ ਨੋਮੀਨੇਟ ਕਰਕੇ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਜੀ।
ਇਹ ਘਟਨਾ ਕਦੋਂ ਦੀ ਹੈ ਤੇ ਕਿੰਨੇ ਵਜੇ ਦੀ ਹੈ?
ਇਹ ਘਟਨਾ ਤਕਰੀਬਨ ਰਾਤ ਦੇ 12:15 ਵਜੇ ਦੀ ਹੈ ਜੀ, 24 ਤਰੀਕ ਨੂੰ, 24 ਦਸੰਬਰ ਨੂੰ।
ਘਟਨਾ ਦੀ ਜਗ੍ਹਾ ਕਿਹੜੀ ਸੀ?
ਇੱਥੋਂ ਥੋੜੀ ਅੱਗੇ YPS ਚੌਂਕ ਤੋਂ ਹੀ ਅੱਗੇ ਜਿਹੜੀ ਹੈ ਮੌਕੇ ਸਾਰਾ ਘਟਨਾ ਹੋਈ ਹੈ।
ਇਹ ਜਿਹੜੀ ਜਿੱਥੇ ਘਟਨਾ ਹੋਈ ਉੱਥੇ ਕੀ ਕੋਈ CCTV ਲੱਗਿਆ ਸੀਗਾ ਤੇ ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਇਹ ਪਤਾ ਕਰਦਿਆਂ ਨੂੰ ਕਿ ਇਹ ਇੱਕ ਜਿਹੜੀ ਥਾਰ ਹੈ ਜਿਹਨੂੰ ਇਹ ਕੁੜੀ ਚਲਾ ਰਹੀ ਸੀ, ਜਿਹਦੀ ਪਛਾਣ ਵੀ ਹੋ ਗਈ ਹੈ?
ਦੇਖੋ, ਸਾਡੀ ਜਿਹੜੀ ਇਨਵੈਸਟੀਗੇਸ਼ਨ ਨੂੰ ਤਕਰੀਬਨ ਮਤਲਬ 24 ਆਵਰਸ ਲੱਗ ਗਏ ਜੀ, ਕਿਉਂਕਿ ਸਾਰੀ ਫੁਟੇਜਸ ਰਾਤ ਦੀਆਂ ਅਸੀਂ ਲੈਣੀਆਂ ਸੀਗੀਆਂ, because ਧੁੰਦ ਦਾ ਵੀ ਟਾਈਮ ਸੀਗਾ ਕਿ ਗੱਡੀ ਨੂੰ ਸਰਚ ਆਊਟ ਕਰਨ ਲਈ, ਤਾਂ ਕਰਕੇ ਧੁੰਦ ਤੇ ਲੇਟ ਨਾਈਟ ਕਰਕੇ ਥੋੜ੍ਹੀ ਡਿਲੇ ਹੋ ਗਿਆ ਜੀ।
ਇਹ ਕਈ ਵਾਰ ਐਵੇਂ ਹੁੰਦਾ ਕਿ ਜਿਹੜੀ ਘਟਨਾ ਦੇ ਉੱਤੇ ਐਕਸੀਡੈਂਟ ਹੋ ਜਾਂਦਾ ਹੈਗਾ, ਜ਼ਿਆਦਾਤਰ ਇਹ ਹੁੰਦਾ ਜੀ ਉੱਥੋਂ ਹਿੱਟ ਐਂਡ ਰਨ ਵਾਲਾ ਕੇਸ ਸਾਹਮਣੇ ਆਉਂਦਾ ਹੈ। ਮੌਕੇ ਤੇ ਹੋ ਸਕਦਾ ਜੇ ਮੌਕੇ ਤੇ ਉਹ ਖੜੇ ਰਹਿੰਦੇ ਜਾਂ ਉਹਨੂੰ ਮੈਡੀਕਲ ਸੁਵਿਧਾ ਮਿਲਦੀ ਤੇ ਹੋ ਸਕਦਾ ਜਾਨ ਵੀ ਬਚ ਸਕਦੀ ਸੀ। ਉਹਨਾਂ ਦੀ ਮੌਤ ਕੁੜੀ ਦੀ ਮੌਕੇ ਤੇ ਹੋਈ ਹੈ ਜਾਂ ਹਸਪਤਾਲ ਤੇ ਜਾ ਕੇ ਹੋਈ ਹੈ?
ਜਿਹੜੀ ਉਹ ਲੜਕੀ ਹੈ ਨਾ, ਉਹਦੀ ਜਿਹਦੀ ਡੈਥ ਹੋਈ ਹੈ ਇਮੀਡੀਏਟ, ਉਹ ਮੌਕੇ ਤੇ ਹੀ ਹੋ ਗਈ ਹੈ ਉਹਦੀ, ਸਡਨ ਉਸੇ ਟਾਈਮ ਹੀ ਡੈਥ ਹੋਈ ਹੈ। ਬਾਕੀ ਦੋ ਲੜਕੀਆਂ ਨੂੰ ਮਤਲਬ ਪ੍ਰੋਪਰ ਮੈਡੀਕਲ ਜਿਹੜੀ ਫੈਸਿਲਿਟੀ ਆ ਉਹ ਪ੍ਰੋਵਾਈਡ ਕਰਾ ਦਿੱਤੀ ਗਈ ਸੀ ਜੀ।
ਇਹ ਪਤਾ ਕਿਵੇਂ ਲੱਗਿਆ ਜੀ ਇਹ ਥਾਰ ਨੂੰ ਕੁੜੀ ਚਲਾ ਰਹੀ ਸੀ? ਕਿਉਂਕਿ ਕਈ ਵਾਰ ਹੁੰਦਾ ਡਰਾਈਵਰ ਬਦਲ ਦਿੱਤਾ ਜਾਂਦਾ ਹੈ, ਪੁਲਿਸ ਨੂੰ ਬੜੀ ਮੁਸ਼ਕਲ ਲੱਗਦੀ ਹੈ ਵੀ ਕੌਣ ਹੈ, ਗੱਡੀ ਕੌਣ ਚਲਾ ਰਿਹਾ ਸੀ।
ਨਹੀਂ, ਐਸਾ ਕੁਝ ਨਹੀਂ ਹੈ ਜੀ, ਪ੍ਰੋਪਰ ਫੇਅਰ ਇਨਵੈਸਟੀਗੇਸ਼ਨ ਇਹਦੇ ਵਿੱਚ ਹੋਈ ਹੈ, ਪ੍ਰੋਪਰ ਇਨਸਾਫ ਦਿੱਤਾ ਗਿਆ ਜੀ। ਫੈਮਿਲੀ ਨੂੰ ਭਰੋਸਾ ਵੀ ਦਿੱਤਾ ਗਿਆ ਸੀ ਕਿ ਪਰਿਵਾਰ ਨੂੰ ਪੂਰਾ ਇਨਸਾਫ ਮਿਲੇਗਾ। ਪੂਰੇ ਤੱਥ ਸਾਹਮਣੇ ਆਏ ਨੇ ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਲੜਕੀ ਚਲਾ ਰਹੀ ਸੀਗੀ ਜਿਹੜੀ ਡਰਾਈਵਰ ਸੀਗੀ, ਤੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ।
ਪਹਿਚਾਣ ਕਿਸ ਰੂਪ 'ਚ ਹੋਈ ਹੈ?
ਗੱਡੀ ਤੋਂ ਹੀ ਸਾਨੂੰ ਪਹਿਚਾਣ ਹੋਈ ਹੈ, ਪਤਾ ਲੱਗਿਆ, ਕਿਉਂਕਿ ਇੱਕ ਦੋ ਮੌਕੇ ਤੇ ਗਵਾਹ ਵੀ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਜਦੋਂ ਅਸੀਂ ਉਸ ਟਾਈਮ ਗੱਡੀ ਨੂੰ ਨਿਕਲਦੇ ਦੇਖਿਆ ਤਾਂ ਸਾਨੂੰ ਵੀ ਹਲਕੀ ਜਿਹੀ ਪਹਿਚਾਣ ਹੋਈ ਸੀ ਕਿ ਕੋਈ ਕੁੜੀ ਡਰਾਈਵ ਕਰ ਰਹੀ ਸੀ ਉਸ ਟਾਈਮ ਗੱਡੀ ਨੂੰ।
ਮੌਕੇ ਦੀ ਸੀਸੀਟੀਵੀ ਨਿਕਲੀ ਹੈ ਜੀ ਜਿੱਥੇ ਐਕਸੀਡੈਂਟ ਹੋਇਆ ਸੀ?
ਹਾਂਜੀ, ਜੋ ਵੀ ਮਤਲਬ ਨੀਅਰ ਬਾਏ ਸੀਸੀਟੀਵੀ ਫੁਟੇਜਸ ਹੈਗੀਆਂ ਉਹ ਅਸੀਂ ਕਲੈਕਟ ਕੀਤੀਆਂ ਨੇ ਤੇ ਪੂਰਾ ਮਾਮਲਾ ਹੈ ਜਿਹੜਾ ਅਸੀਂ ਸੋਲਵ ਕੀਤਾ ਜੀ।
ਗੱਡੀ ਦੀ ਸਪੀਡ ਕਿੰਨੀ ਕੁ ਦੱਸੀ ਜਾ ਰਹੀ ਸੀ ਜਿਸ ਵਕਤ ਇਹ ਘਟਨਾ ਹੋਈ?
ਗੱਡੀ ਦੀ ਸਪੀਡ ਤਕਰੀਬਨ 80-100 ਦੇ ਨੇੜੇ ਸੀਗੀ ਜੀ।
ਇਹ ਤੇ ਕਾਫੀ ਜ਼ਿਆਦਾ ਸਪੀਡ ਹੈ ਜੀ।
ਹਾਂਜੀ, ਬਿਲਕੁਲ ਹੈਗੀ ਹੈ ਜੀ, ਕਿਉਂਕਿ ਰਾਤ ਦਾ ਟਾਈਮ ਸੀ, ਹੋ ਸਕਦਾ ਉਹਨੂੰ ਲੱਗਿਆ ਹੋਵੇ ਕਾਰ ਡਰਾਈਵਰ ਨੂੰ ਕਿ ਸੜਕ ਖਾਲੀ ਹੈ ਤੇ ਮੈਂ ਨਿਕਲ ਰਹੀ ਹਾਂ, ਤਾਂ ਰੈਸ਼ ਡਰਾਈਵਿੰਗ ਤਾਂ ਹੈ ਹੀ ਹੈ, ਤਾਂ ਹੀ ਐਕਸੀਡੈਂਟ ਦਾ ਕਾਰਨ ਬਣਿਆ ਜੀ ਇਹ।
ਕੀ ਮੈਡੀਕਲ ਕਰਾਇਆ ਗਿਆ ਜੀ?
ਹਾਂਜੀ, ਕੁੜੀਆਂ ਦਾ ਪ੍ਰੋਪਰ ਮੈਡੀਕਲ ਚੱਲ ਰਿਹਾ। ਉਹ ਦੋ ਕੁੜੀਆਂ ਨੇ ਜਿਹੜੀਆਂ ਉਹ ਜੇਰੇ ਇਲਾਜ ਚੱਲ ਰਹੀਆਂ ਨੇ।
ਇਹ ਜਿਨ੍ਹਾਂ ਮੁੱਖ ਆਰੋਪੀ ਹੈ, ਕੁੜੀ ਹੈ ਜਿਹਨੇ ਹਿੱਟ ਕੀਤਾ ਕੁੜੀ ਨੂੰ, ਕੀ ਉਹਦਾ ਮੈਡੀਕਲ ਹੋਇਆ? ਕੋਈ ਲੱਗਿਆ ਪਤਾ ਕੋਈ ਨਸ਼ੀਲੀ ਚੀਜ਼ ਤਾਂ ਨਹੀਂ ਲਈ ਹੋਈ ਸੀ?
ਨਹੀਂ, ਐਸ ਸੱਚ ਕੁਛ ਉਹਨੇ ਮਤਲਬ ਹਲੇ ਸਾਡੇ ਕੋਲ ਇਦਾਂ ਦਾ ਕੁਝ ਵੀ ਸਾਹਮਣੇ ਨਹੀਂ ਆਇਆ ਕਿ ਉਹਨੂੰ ਕੋਈ ਨਸ਼ਾ ਉਸ ਟਾਈਮ ਉਸਨੇ ਕੀਤਾ ਸੀਗਾ। ਐਸ ਸੱਚ ਕੋਈ ਗੱਲ ਸਾਹਮਣੇ ਨਹੀਂ ਆਈ ਹੈ।
ਕੋਈ ਬੈਕਗ੍ਰਾਉਂਡ ਸਾਹਮਣੇ ਆਈ, ਕੋਈ ਪਹਿਲਾਂ ਵੀ ਉਹਨਾਂ ਵੱਲੋਂ ਕੋਈ ਐਕਸੀਡੈਂਟ ਕੀਤਾ ਹੋਵੇ ਤਾਂ?
ਨਹੀਂ, ਐਸ ਸੱਚ ਕੁਛ ਨਹੀਂ। ਦੇਖੋ, ਐਕਸੀਡੈਂਟ ਤਾਂ ਬਾਈ ਚਾਂਸ ਹੋ ਗਿਆ, ਇਹ ਤਾਂ ਇੱਕ ਮਤਲਬ ਇੰਟੈਂਸ਼ਨਲੀ ਤਾਂ ਨਹੀਂ ਕਿਸੇ ਨੇ ਵੀ ਕੀਤਾ। ਐਕਸੀਡੈਂਟ ਤਾਂ ਜਿਹੜਾ ਹੈ ਮਤਲਬ ਇੱਕ ਸਡਨ ਅਕਰੈਂਸ ਹੈ ਜੀ ਇਹ।
ਇਹ ਮੀਨਾਕਸ਼ੀ ਦੇ ਪਰਿਵਾਰ ਨਾਲ ਗੱਲ ਹੋਈ, ਉਹਨਾਂ ਦਾ ਕੀ ਕਹਿਣਾ?
ਮੀਨਾਕਸ਼ੀ ਦੇ ਪਰਿਵਾਰ ਨੂੰ ਪੂਰਾ ਅਸੀਂ ਹੌਸਲਾ ਦਿੱਤਾ ਕਿ ਦੇਖੋ, ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਉਣ ਦਾ ਅਸੀਂ ਵਾਅਦਾ ਕੀਤਾ ਸੀਗਾ, ਜੋ ਅਸੀਂ ਮਤਲਬ ਪੂਰੀ ਤਫਤੀਸ਼ ਉਹਨਾਂ ਦੀ, ਉਹਨਾਂ ਨੂੰ ਦੱਸਿਆ ਕਿ ਅਸੀਂ ਮੌਕੇ ਤੇ ਜਿਹੜਾ ਹੁਣ ਸਾਰੀ ਤਫਤੀਸ਼ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਤੇ ਜਲਦੀ ਇਹਦਾ ਚਲਾਨ ਹੈ ਜਿਹੜਾ ਪੇਸ਼ ਕੀਤਾ ਜਾਊ।
ਇਹ ਵੀ ਇਤਫਾਕ ਹੈ ਕਿ ਜਿਹੜੇ ਮਸਲੇ ਦੀ ਜਾਂਚ ਕਰ ਰਹੇ ਹੋ, ਜਿਸ ਕੁੜੀ ਦੀ ਮੌਤ ਹੋਈ ਹੈ ਉਹ ਵੀ ਇੱਕ ਲੇਡੀ ਸੀ, ਜਿਹਨੇ ਹਿੱਟ ਕੀਤਾ ਉਹ ਵੀ ਇੱਕ ਲੇਡੀ ਸੀ, ਤੇ ਤੁਸੀਂ ਵੀ ਇੱਕ ਲੇਡੀ ਹੋ। ਬੀਇੰਗ ਅ ਲੇਡੀ, ਅੱਧੀ ਰਾਤ ਨੂੰ ਕੁੜੀਆਂ ਜਿਵੇਂ ਇੱਕ ਕਾਲਜ ਦੇ ਜਾਂ ਹੋਰ ਐਗਜ਼ਾਮ ਨੂੰ ਲੈ ਕੇ ਜਾਂ ਹੋਰ ਵਾਈਵਾ ਉਹਨਾਂ ਦੇ ਚੱਲਦੇ ਨੇ, ਕੋਈ ਤੁਸੀਂ ਇੰਸਟਰਕਸ਼ਨ ਦਿੱਤੀ ਹੈ ਕਾਲਜ ਵਾਲਿਆਂ ਨੂੰ, ਉਹਨਾਂ ਨੂੰ ਕਿ ਅੱਧੀ ਰਾਤ ਨੂੰ ਕੁੜੀਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਕੀਤਾ ਜਾਣਾ ਚਾਹੀਦਾ ਹੈ?
ਚਾਹੇ ਲੜਕੀਆਂ ਹੋਣ ਚਾਹੇ ਲੜਕੇ ਹੋਣ, ਮੈਂ ਮਤਲਬ ਜਿਹੜੀ ਮੈਡੀਕਲ ਕਾਲਜ ਦੇ ਪ੍ਰਬੰਧਕ ਕਮੇਟੀ ਆ, ਉਹਨੂੰ ਕੱਲ੍ਹ ਵੀ ਇਹ ਰਿਕੁਐਸਟ ਕੀਤੀ ਸੀ ਕਿ ਇਹਨਾਂ ਦੇ ਜੇ ਲੇਟ ਨਾਈਟ ਕੋਈ ਵੀ ਐਗਜ਼ਾਮੀਨੇਸ਼ਨਸ ਚੱਲਦੇ ਨੇ, ਉਹਦੇ ਵਿੱਚ ਬੱਚਿਆਂ ਨੂੰ ਰਹਿਣ ਦੀ ਸਹੂਲਤ ਉੱਥੇ ਪ੍ਰੋਵਾਈਡ ਕਰਾਈ ਜਾਵੇ, ਕਿਉਂਕਿ ਲੇਟ ਨਾਈਟ ਜੇ ਸੜਕ 'ਤੇ ਆਉਂਦੇ ਨੇ ਤਾਂ ਓਬਵੀਅਸਲੀ ਚਾਹੇ ਲੜਕੀ ਹੈ ਚਾਹੇ ਲੜਕਾ ਹੈ, ਇੰਨੀ ਲੇਟ ਨਾਈਟ ਅਨਸੇਫ ਹੀ ਹੈ, because ਆਪਾਂ ਦੇਖਦੇ ਹੀ ਹਾਂ ਕਿ ਬਹੁਤ ਸਾਰੇ ਡਰੰਕਰਡ ਵੀ ਘੁੰਮ ਰਹੇ ਨੇ ਰੋਡਸ 'ਤੇ ਜਾਂ ਹੋਰ ਰੋਬਰੀ ਕੇਸਿਸ ਵੀ ਹੁੰਦੇ ਨੇ। ਸੋ ਇਹਨਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਪ੍ਰਬੰਧਕ ਕਮੇਟੀ ਹੈ ਜਿਹੜੀ ਮੈਡੀਕਲ ਕਾਲਜ ਦੀ, ਉਹਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਕਿ ਬੱਚਿਆਂ ਦੀ ਜਿਹੜੀ ਰਹਿਣ ਦੀ ਫੈਸਿਲਿਟੀ ਆ, ਉੱਥੇ ਉਹਨਾਂ ਨੂੰ ਐਗਜ਼ਾਮੀਨੇਸ਼ਨ ਜੇ ਲੇਟ ਨਾਈਟ ਚੱਲਦੇ ਆ ਤਾਂ ਉਹ ਪ੍ਰੋਵਾਈਡ ਕਰਵਾਈ ਜਾਵੇ ਜੀ।
ਕਿਸ ਕਿਸ ਧਾਰਾ ਦੇ ਤਹਿਤ ਕੇਸ ਦਰਜ ਕੀਤਾ ਤੁਸੀਂ?
ਇਹ ਵੱਖਰੀ ਐਕਸੀਡੈਂਟ ਦੀਆਂ ਧਾਰਾਵਾਂ ਨੇ ਜੀ, ਜਿਨ੍ਹਾਂ ਦੇ ਤਹਿਤ ਕੇਸ ਦਰਜ ਕੀਤਾ।
ਇਸ ਕੇਸ ਦੇ ਵਿੱਚ ਕੀ ਉਹਨਾਂ ਦਾ ਲਾਇਸੈਂਸ ਤੁਸੀਂ ਚੈੱਕ ਕੀਤਾ ਕਿ ਲਾਇਸੈਂਸ ਹੈ ਸੀ? ਜੇ ਹੈ ਸੀ, ਕਿ ਉਹ ਟਰਮੀਨੇਟ ਹੋਏਗਾ ਜਾਂ ਸਸਪੈਂਡ ਹੁੰਦਾ?
ਨਹੀਂ ਜੀ, ਉਹਦੇ ਕੋਲ ਲਾਇਸੈਂਸ ਸੀ। ਜੋ ਵੀ ਇਹਦੇ ਵਿੱਚ ਮਤਲਬ ਪੁਲਿਸ ਜਾਬਤਾ ਦੇ ਅਕੋਰਡਿੰਗਲੀ ਬਣਦੀ ਹੈ ਜਿਹੜੀ, ਉਹ ਕਾਰਵਾਈ ਕੀਤੀ ਜਾਏਗੀ।
ਹੋਰ ਇਸ ਕੇਸ ਦੇ ਵਿੱਚ ਕੀ ਕੁਝ ਤੁਹਾਨੂੰ ਮੁਸ਼ਕਿਲਾਂ ਆਈਆਂ? ਕਿਉਂਕਿ ਪੁਲਿਸ ਤੇ ਵੀ ਲੱਗੇ ਕਿ ਬਹੁਤ ਜ਼ਿਆਦਾ ਸਮਾਂ ਲੈ ਲਿਆ ਪੁਲਿਸ ਨੇ ਇਸ ਕੇਸ ਨੂੰ ਸੋਲਵ ਕਰਦਿਆਂ।
ਨਹੀਂ ਸਰ, ਬਹੁਤ ਜ਼ਿਆਦਾ ਸਮਾਂ ਨਹੀਂ ਲਿੱਤਾ, because ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਕ ਰਾਤ ਵਿੱਚ ਬੱਸ ਸਸਪੈਂਡ ਹੋਈ ਆ ਸਾਡੀ, because ਉਹ ਰਾਤ ਦਾ ਇੰਸੀਡੈਂਟ ਸੀ। ਮੈਂ ਤੁਹਾਨੂੰ ਦੱਸਿਆ ਕਿ ਫੌਗ ਉਸ ਟਾਈਮ, ਉਸ ਦਿਨ ਰਾਤ ਨੂੰ ਕਾਫੀ ਜ਼ਿਆਦਾ ਸੀਗੀ ਕਿ ਗੱਡੀ ਨੂੰ ਆਇਡੈਂਟੀਫਾਈ ਕਰਨਾ ਮੁਸ਼ਕਲ ਸੀ, ਉਹਦਾ ਨੰਬਰ ਨਹੀਂ ਸੀ ਆਇਡੈਂਟੀਫਾਈ ਹੋ ਰਿਹਾ। With the help of the footages ਅਸੀਂ ਉਹਨੂੰ ਆਇਡੈਂਟੀਫਾਈ ਕੀਤਾ ਕਾਰ ਨੂੰ। ਤੋਂ ਸਿਰਫ ਇੱਕ ਵਨ ਨਾਈਟ ਦਾ ਹੀ ਇਹਦੇ ਵਿੱਚ ਟਾਈਮ ਸਪੈਂਡ ਹੋਇਆ, ਇਸ ਤੋਂ ਬਿਨਾਂ ਹੋਰ ਬਿਲਕੁਲ ਕੋਈ ਟਾਈਮ ਨਹੀਂ ਲੱਗਿਆ ਜੀ।
ਕਾਰ ਕਿਹਦੇ ਨਾਲ ਰਜਿਸਟਰ ਸੀ?
ਕਾਰ ਹੈ ਜਿਹੜੀ ਖੁਦ ਹੈ ਦੋਸ਼ੀ ਲੜਕੀ, ਉਹਦੇ ਨਾਮ ਤੇ ਹੀ ਰਜਿਸਟਰਡ ਹੈ ਜੀ। ਥਾਰ ਰੌਕਸ ਕਾਰ ਹੈ ਜੀ ਇਹ।
ਜਿਵੇਂ ਤੁਸੀਂ ਦੇਖਿਆ ਵੀ ਅੱਗੇ ਵੀ ਕਈ ਕੇਸ ਆਉਂਦੇ ਨੇ, ਰੈਸ਼ ਡਰਾਈਵਿੰਗ ਕਰਕੇ ਬੜੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਚਾਹੇ ਗੱਡੀ ਚਲਾਉਣ ਵਾਲੇ ਦੀ ਵੀ ਜਾਨ ਚਲੀ ਜਾਂਦੀ ਹੈ, ਕਿ ਜਿਹੜੇ ਮਾਤਾ ਪਿਤਾ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਉਣ, ਕਿਉਂਕਿ ਅਸੀਂ ਤੁਹਾਡੀ ਇੱਕ ਵੀਡੀਓ ਦੇਖੀ ਹੈ, ਤੁਸੀਂ ਵੀ ਅਪੀਲ ਕੀਤੀ ਹੈ।
ਦੇਖੋ, ਮੈਂ ਇੱਕ ਹੰਬਲ ਰਿਕੁਐਸਟ ਕੀਤੀ ਹੈ ਪਬਲਿਕ ਨੂੰ, ਪਬਲਿਕ ਦੇ ਵਿੱਚ ਆਪਾਂ ਸਾਰੇ ਹੀ ਆ ਜਾਂਦੇ ਆ, ਕਿ ਜਿਹੜੀ ਰੋਡ ਸੇਫਟੀ ਰੂਲਸ ਆ ਉਹਨਾਂ ਨੂੰ ਫੋਲੋ ਕਰੋ ਤੇ ਸੇਫ ਡਰਾਈਵਿੰਗ ਆਪਣੇ ਸਾਰਿਆਂ ਦੀ ਹੀ ਰਿਸਪੌਂਸਿਬਿਲਟੀ ਹੈ, ਚਾਹੇ ਉਹ ਕੋਈ ਯੰਗ ਹੈ ਜਾਂ ਬੱਚੇ ਨੇ ਜਾਂ ਬਜ਼ੁਰਗ ਨੇ। ਸੇਫ ਡਰਾਈਵਿੰਗ ਦੇ ਵਿੱਚ ਸਾਰੇ ਹੀ ਆ ਜਾਂਦੇ ਨੇ। ਇਹਦੇ ਵਿੱਚ ਪੇਰੈਂਟਸ ਨੂੰ ਵੀ ਚਾਹੀਦਾ, ਜੇ ਉਹ ਬੱਚਿਆਂ ਨੂੰ ਉਹਨਾਂ ਦੀ ਕਾਲਜ ਜਾਣ ਲਈ ਜਾਂ ਟਿਊਸ਼ਨਸ ਲਈ ਫੈਸਿਲਿਟੀਜ਼ ਦੇ ਰਹੇ ਨੇ, ਤਾਂ ਉਹਨਾਂ ਨੂੰ ਗਾਈਡਲਾਈਨਸ ਵੀ ਦੇਣ ਕਿ ਆਪਣੀ ਜਿਹੜੀ ਰੋਡ ਸੇਫਟੀ ਰੂਲਸ ਨੂੰ ਫੋਲੋ ਕਰਨ ਤੇ ਸਲੋ ਡਰਾਈਵਿੰਗ ਕਰਨ। ਬਸ ਜੀ।
ਅਸੀਂ ਦੇਖ ਰਹੇ ਹਾਂ ਕਿ ਅੱਜ ਜਿਵੇਂ 31 ਦਸੰਬਰ ਦਾ ਦਿਨ ਹੈ, ਰਾਤ ਨੂੰ ਲੋਕ ਸੈਲੀਬ੍ਰੇਸ਼ਨ ਕਰਨਗੇ, ਕਿਸ ਤਰ੍ਹਾਂ ਦੀ ਤਿਆਰੀਆਂ ਪਟਿਆਲਾ ਦੇ ਵਿੱਚ ਚੱਲ ਰਹੀਆਂ ਨੇ?
ਦੇਖੋ ਜੀ, ਪਟਿਆਲਾ ਦੇ ਵਿੱਚ ਅਸੀਂ YPS market ਏਰੀਏ ਨੂੰ ਦੇਖ ਰਹੇ ਹਾਂ ਅੱਜ, ਜਿਵੇਂ ਸਾਡੀ ਜਿਹੜੀ ਪੁਲਿਸ ਟੀਮ ਹੈ ਆਲਰੇਡੀ ਮਤਲਬ ਆਪਣੀ ਡਿਊਟੀ ਤੇ ਪਹੁੰਚ ਗਈ ਹੈ। ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਹੈ ਜਿਹੜੀ ਯੂਥ ਵੱਲੋਂ ਨਹੀਂ ਬੋਦਰ ਕੀਤੀ ਜਾਏਗੀ। ਸਾਡੇ ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਸਖਤ ਗਾਈਡਲਾਈਨਸ ਨੇ ਕਿ ਕੋਈ ਵੀ ਰਫ ਡਰਾਈਵਿੰਗ ਕਰਦਾ ਹੈ ਬੱਚਾ ਜਾਂ ਕੋਈ ਵੀ ਡਰਿੰਕ ਐਂਡ ਡਰਾਈਵ ਕਰਦਾ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ ਮੈਂ ਇਹ ਮੈਸੇਜ ਵੀ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਹੁੱਲੜਬਾਜੀ ਕਰਨ ਵਾਲੇ ਇਸ ਏਰੀਏ ਦੇ ਵਿੱਚ ਜਾਂ ਕਿਤੇ ਵੀ ਜਾਣਗੇ, ਉਹ ਆਪਣਾ ਸੋਚ ਸਮਝ ਕੇ ਆਉਣ, ਕਿਉਂਕਿ ਅਸੀਂ ਪੂਰੀ ਤਿਆਰੀ ਦੇ ਨਾਲ ਆ, ਅਸੀਂ ਬਣਦੀ ਕਾਰਵਾਈ ਇਹਨਾਂ ਤੇ ਕਰਾਂਗੇ। ਬਿਲਕੁਲ
ਡਰਿੰਕ ਐਂਡ ਡਰਾਈਵ ਦੇ ਨਾਕੇ ਲੱਗਣਗੇ ਅੱਜ?
ਬਿਲਕੁਲ ਲੱਗਣਗੇ ਜੀ, ਸਾਰੇ ਪਟਿਆਲੇ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ ਜੀ।
ਜੀ, ਸ਼ੁਕਰੀਆ।
Thank you ਜੀ।